ਲਓ ਜੀ, ਰਾਮ ਖੜੀ ਐ। ਅੱਗ ਅੱਗ ਵੀ ਲਾਉਂਦਾ ਪਿੱਛੇ ਹੈ। ਦਿਖਾਈ ਯਾਰ ਇਹ ਕਿਵੇਂ ਦੀ ਹੁੰਦੀ ਹੈ, ਕਿਆ ਸਿਸਟਮ ਹੁੰਦਾ? ਅੱਛਾ,
ਆਹ ਦੇਖ ਯਾਰ, ਇਹਨੂੰ ਤੇਜ਼ ਕਰ ਸਕਦੇ ਆਪਾਂ ਜਿੰਨੀ ਮਰਜ਼ੀ।
ਇਹ ਨਾਰਮਲ। ਅੱਛਾ, ਇੱਕ ਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਦੇ। ਬਾਕੀ ਬਈ ਇੱਧਰ ਹੱਚਵੀ ਨਾਲ ਆਏ ਵੇ ਖੇਤਾਂ 'ਚ ਗੰਨੇ ਵੱਲ ਗੇੜਾ ਮਾਰਨ ਤੇ ਪਚਾਨਵੇਂ ਅਠੱਤੀ ਦੇਖਣ ਆਏ ਤੇ। ਹੋਰ ਫਿਰ
ਠੀਕ ਆ, ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਹੂੰ ਬੜੇ ਦਿਨਾਂ ਬਾਅਦ ਦੇਖਿਆ। ਮਿੱਲ ਤੇ ਵਿਹਲਾ ਹੋ ਗਿਆ?
ਹਾਂ, ਨਿਬੜ ਗਿਆ ਕੰਮ ਹੋ ਗਿਆ।
ਕੱਲ੍ਹ ਗਿਆ ਹਨਾ, ਟਰਾਲਾ ਮੋੜ ਲਿਆ ਆ ਰਾਤ ਤੇ?
ਹੂੰ ਹਾਂ, ਰਾਤ ਹੀ ਗਿਆ ਤਾਂ ਮੈਂ ਮੈਂ ਅੱਠ ਕੁ ਵਜੇ ਪੁੱਜਿਆ, ਸਾਢੇ ਕੁ ਅੱਠ ਵਜੇ ਸਵੇਰੇ ਆ ਗਿਆ ਤਾਂ ਅੱਠ ਵਜੇ, ਬਾਰਾਂ ਘੰਟੇ ਲੱਗੇ।
ਆਹੋ, ਸ਼ਾਮ ਨੂੰ ਜਾਂਦਾ ਤੂੰ। ਹਾਂ, ਕਿੰਨੀ ਕੁ ਹੁਣ ਉੱਥੇ ਕਿੰਨੇ ਦਿਨ ਕਹਿੰਦੇ ਯਾਰ ਚੱਲੂ?
ਚਾਰ ਕੁ ਦਿਨ, ਤਿੰਨ ਚਾਰ ਦਿਨ ਕਹਿੰਦੇ ਯਾਰ ਉਹਦਾ। ਮੈਨੂੰ ਲੱਗਦਾ ਨਹੀਂ, ਟਰਾਲੀ ਤਾਂ ਹੈ ਨਹੀਂ ਉੱਥੇ।
ਹਾਂ,
ਚਾਲੀ ਕੁ ਟਰਾਲੀਆਂ ਸਾਰੀਆਂ, ਰੇੜੀ ਆ ਥੋੜ੍ਹੀ ਜਿਹੀ ਬਸ।
ਹੁਣ ਮੇਰਾ ਵੀ ਦੇਖਦੇ, ਕਾਲੇ ਦਾ ਲੱਗੇ ਅੱਜ ਕੱਢਣ।
ਕਾਲੇ ਤਾਂ ਲੱਗੇ ਵੇ ਆ ਮੈਨੂੰ ਲੱਗਦਾ।
ਨਹੀਂ, ਪੰਮੇ ਦੇ ਅੱਜ,
ਮੈਂ ਪੰਮੇ ਦੇ ਤਾਂ ਹੋਰ ਬੰਦਿਆਂ ਨੇ ਛਿੱਲਿਆ ਯਾਰ,
ਮੈਨੂੰ ਪੰਮੇ ਦੇ ਹੀ ਲੱਗਦੇ।
ਪਤਾ ਨਹੀਂ।
ਬਾਕੀ ਦੇਖਦੇ ਆ ਹੁਣ। ਇੱਧਰ ਅਠੱਤੀ ਸਾਲਾ ਬਹੁਤ ਫੁੱਟਿਆ ਹਨਾ,
ਕੀ ਦੇਖ ਲਾ, ਪਚਾਨਵੇਂ ਵਧੀਆ ਫੁੱਟਿਆ ਵਾ, ਪਚਾਨਵੇਂ ਕਿਹੜਾ ਮਾੜਾ।
ਪਚਾਨਵੇਂ ਵੀ ਹੁਣ ਫੁੱਟ ਰਿਹਾ। ਇਹ ਥੋੜਾ ਜਿਹਾ ਵੀ ਐਂ ਇਹਦਾ ਆ ਕੇ ਲੰਬਾ ਜ਼ਿਆਦਾ ਹੋ ਰਿਹਾ।
ਹੂੰ
ਇਹ ਇਹ ਛੇਤੀ ਜ਼ੋਰ ਮਾਰਦਾ, ਇਹਨੇ ਆਰਾਮ ਕਰ।
ਇਹ ਇਹ ਥੱਲੇ ਹੀ ਫੁੱਟੀ ਜਾਂਦਾ।
ਹਾਂ, ਪਰ ਇਹਦਾ ਫਟਾਰਾ ਜ਼ਿਆਦਾ ਹੈ ਨਾ।
ਹੂੰ ਸੂਆ ਉਹ ਜ਼ਿਆਦਾ ਉਹਦੇ ਨਾਲ ਤੇ ਉਹ ਬੜੇ ਕਰਕੇ ਲੱਗਦਾ ਉਹ।
ਹੂੰ, ਉਹ ਉਧਰ ਲੰਬਾ
ਇਹ ਤਾਂ ਸਹੀ ਐ ਜੰਮਿਆ।
ਜੰਮ। ਬਾਕੀ ਹੁਣ ਦੇਖਦੇ ਮੂਢੇ ਦਾ ਕਿਆ ਕੁਛ ਕਰਦਾ ਹੈ। ਮੂਢਾ ਪਰ ਉਹ ਹੈਗਾ ਹੀ ਤਾਂ ਪਹਿਲਾਂ
ਮੂਡਾ ਜ਼ਿਆਦਾ ਨਿਕਲੂਗਾ ਬੀਚੜ ਤੇ।
ਮੂਢਾ ਜ਼ਿਆਦਾ ਇਹ ਹੈ ਨਾ।
ਹੂੰ ਫਿਰ ਇਹਨੂੰ ਸੇਵਾ ਚੰਗੀ ਕਰਾਂਗੇ।
ਹੂੰ ਹੁਣ ਗੜਾਈ ਕਦ ਕਰਨੀ ਹੈ ਜੀ?
ਗੜਾਈ ਦਾ ਵੀ ਕਰਨਾ ਇੱਕ ਹੀਲਾ ਕਰਿਆ ਫੋਨ, ਦੇਖਦੇ ਆ ਜੇ।
ਮਸ਼ੀਨ ਵਾਲਾ?
ਉਹ ਕਹਿੰਦਾ ਡੈਮੋ ਦਊਂਗਾ ਤੈਨੂੰ, ਚਲਾ ਕੇ ਦੇਖ ਲੈ ਤੇ।
ਆਹੋ, ਨਾਲੇ ਚਲਾ ਕੇ ਤਾਂ ਦੇਖੀਏ, ਜੇ ਲੋਟ ਆਉਂਦਾ ਤਾਂ ਹੀ ਫਾਇਦਾ
ਹੂੰ
ਹੈ। ਤਾਂ ਉਹ ਜੱਗੇ ਨਾ ਕੋਲ ਜਿਹੜਾ ਰੂਟਾਵੀਟਰ ਜਾਂ ਉਹਦੇ ਨਾਲ ਪਟਾਈ ਨਹੀਂ ਹੋਣੀ ਹੈ, ਤਾਂ ਉਹ ਵੀ ਲੋਟ ਆਊ।
ਹੈ ਗਿੱਲਾ ਹੀ ਆ ਥੱਲੇ,
ਗਿੱਲ ਤਾਂ ਬਥੇਰੀ ਆ,
ਮੀਂਹ ਪੈ ਲਿਆ ਨਾ। ਭਰਦੇ ਆ ਪਾਣੀ ਨਾਲ ਹੀ ਇਹਨੂੰ ਇੱਕ ਵਾਰ।
ਪਾਣੀ ਤਾਂ ਚਾਹੀਦਾ, ਪਾਣੀ ਬਿਨਾਂ ਨਹੀਂ।
ਪਾਣੀ ਤੇ ਫਿਰ ਉਹ ਗੰਨਾ ਜੰਮਿਆ ਪਿਆ ਸਾਰਾ।
ਆਹੋ, ਕੱਲ ਤਾਂ ਵੱਢਿਆ ਹਜੇ, ਹੁਣ ਨਿਕਲੇ ਤੇ ਫਿਰ ਲਾ ਦੀ। ਬਾਕੀ ਕਣਕਾਂ ਵੀ ਬਾਈ ਮਾਰ ਗਈਆਂ ਹਰੇ ਪਿਲਕ।
ਬਾਜੀ ਬਸ ਹਰਿਆਈ
ਹਰਿਆਈ ਮੈਂ ਕਿਹਾ ਛੱਡ ਗਈਆਂ, ਹਰਿਆਈ ਤਾਂ ਉੱਪਰ ਵੱਜਦੀ ਆ ਹੁਣ, ਪਿਲਕ ਮਾਰ ਗਈਆਂ।
ਪੈਕ ਲਾ ਗਏ।
ਹਾਂ, ਉੱਪਰ ਹਰਾ ਭਰਾ, ਥੱਲੇ ਪੀਲਾ ਪੀਲਾ।
ਪੰਦਰਾਂ ਕੁ ਦਿਨ ਤੱਕ ਲੱਗ ਜਾਣੀ ਕਢਾਈ ਟਾਮ ਟਾਮੀ ਟੱਲੀ।
ਆਹੋ, ਵਿਸਾਖੀ ਤੱਕ ਅੱਜ ਪਹਿਲੀ ਹੋ ਗਈ। ਹੂੰ ਬਾਕੀ ਬਈ ਤਿਆਰੀ ਆ ਮਸ਼ੀਨਾਂ ਮਸ਼ੂਨਾਂ। ਮੇਰੇ ਤਾਂ ਪਹਿਲਾਂ ਵੀ ਆ ਜਾਣੀ ਉਹ ਤੇ।
ਅੱਛਾ,
ਹਾਂ, ਮੈਂ ਤਾਂ ਐਨ ਖੜੀ ਆ ਉਹ ਰੜੀ ਪਈ। ਬਾਕੀ ਆ ਲੀਹ ਚ ਕੱਢਿਆ ਵਾ, ਇੱਥੇ ਵੀ ਗੰਨਾ ਜੰਮ ਰਿਹਾ ਤੇ ਇੱਧਰ ਪੂਰਾ ਫਟਾਰਾ ਹੋਇਆ ਵਾ ਗੰਨੇ ਦਾ। ਇੱਧਰ ਨੂੰ ਨਹੀਂ ਜ਼ਿਆਦਾ ਦਿਖਦਾ, ਸਿਆੜਾਂ ਨੂੰ ਐਨ ਚਮਕਦਾ।
ਮੱਕੀ ਬਈ, ਮੱਕੀ ਵਾਸਤੇ ਸਪਰੇਅ ਵੀ ਲਿਆਂਦੀ ਤੀ, ਪੰਪ ਹੁਣ ਚਾਰਜ ਲਾ ਕੇ ਆਏ ਤੇ ਅੱਛ ਵੀ ਨਾਲ, ਤੇ ਸਪਰੇਅ ਕਰਨੀ ਮੱਕੀ ਪਰ। ਸੁੰਡੀ ਦੀ ਸੁੰਡੀ ਬਹੁਤ ਪੈਣ ਲੱਗ ਗਈ ਉਹਨੂੰ, ਕਿਉਂਕਿ ਮੀਂਹ ਵੀ ਪੈ ਲਿਆ ਤਾਂ ਹੁਣ, ਨਹੀਂ ਤਾਂ ਉੱਦਣ ਕਰ ਦੇਣੇ ਤੇ ਮੀਂਹ ਪੈ ਗਿਆ ਫਿਰ ਤਾਂ ਕਰਕੇ ਰੁਕ ਗਏ। ਤੇ ਫਿਰ ਬਾਕੀ ਹੁਣ ਛਿੱਟੀਆਂ ਛੁੱਟੀਆਂ 'ਚ ਪਾਣੀ ਪਾ ਕੇ ਆ ਜਾਂਦਾ, ਤੇ ਸ਼ਾਮ ਨੂੰ ਫੇਰ ਪਾਉਣਾ ਛਿੱਟੀਆਂ 'ਚ ਪਾਣੀ। ਤੇ ਇੱਕ ਵਿੱਚ ਪੱਤਾ ਫੁੱਟ ਕੇ ਐਨ ਨਮ ਨਵੇਂ ਸਿਰੇ ਤਿਆਰ ਹੋ ਗਈ ਤੇ ਪੱਤਾ ਹੁਣ ਉਹ ਫੇਰ ਪੱਤਾ ਸੁੱਕਣ ਲੱਗ ਗਿਆ, ਨਾਲੇ ਪਾਣੀ ਹੁਣ ਪੈ ਰਿਹਾ, ਦੋ ਦਿਨ ਹੋ ਗਏ ਮੀਂਹ ਪੈਂਦਾ ਤਾਂ ਫਿਰ ਅੱਜ ਫੇਰ ਪਾਣੀ ਪਾਤਾ, ਹੁਣ ਸ਼ਾਮ ਨੂੰ ਫੇਰ, ਕੱਲ੍ਹ ਨੂੰ ਫੇਰ ਪਾਣੀ ਨਹੀਂ ਟੁੱਟਣ ਦੇਣਾ। ਬਾਕੀ ਦੇਖਦੇ ਹਾਂ ਹੁਣ, ਆਪਾਂ ਨੇ ਤਾਂ ਪੂਰਾ ਜ਼ੋਰ ਲਾ ਦੇਣਾ ਵੀ ਹੋ ਜਾਣ ਕਾਮਯਾਬ, ਤੇ ਪਹਿਲਾਂ ਵੀ ਪਾਣੀ ਪੂਣੀ ਪਾਈ ਗਏ ਆਪਾਂ ਚੰਗਾ। ਬਾਕੀ ਹੁਣ ਚੱਲਦੇ ਹਾਂ ਘਰ ਨੂੰ, ਕਰਦੇ ਜਾ ਕੇ ਫਿਰ ਸਪਰੇਅ ਉਹਦੇ ਪਰ। ਸ਼ਾਮ ਨੂੰ ਪੰਜ ਕੁ ਵਜੇ ਕਰਾਂਗੇ, ਫਿਰ ਸੁੰਡੀ ਸਾਂਡੀ ਬਾਹਰ ਆ ਜਾਂਦੀ ਆ ਉਸ ਨਾਲ, ਨਾਲੇ ਰਾਤ ਨੂੰ ਫਿਰ ਵਿੱਚ ਹੋ ਜੂਗੀ। ਪੰਜ ਕੁ ਵਜੇ ਕਰਾਂਗੇ ਤੇ ਚੱਲਦੇ ਹਾਂ ਜੀ। ਬਾਕੀ ਹੁਣ ਲਓ ਵੀ ਇਹ ਸਪਰੇਅ ਲੱਗੇ ਹੋਏ ਕਰਨ ਬਾਕੀ ਮੱਕੀ ਪਰ। ਸ਼ਾਮ ਹੋ ਗਈ, ਚਾਰ ਸਾਢੇ ਕੁ ਚਾਰ ਹੋ ਗਏ ਹੁਣ। ਤੇ ਇੱਧਰ ਹੀਰੇ ਹੁਰੇ ਸਫਾਈ ਸਫੂਈ ਕਰਕੇ ਫਿਰ ਮੈਂ ਕਿਹਾ ਚੱਲ ਜਾਨੂੰ ਸ਼ਾਮ ਹੋ ਜੂਗੀ, ਉਸ ਦਾ ਟਾਈਮ ਹੋ ਜਾਣਾ ਹੁਣ। ਸੂਰਜ ਵੀ ਮੱਠਾ ਜਿਹਾ ਹੀ ਹੋ ਗਿਆ। ਤੇ ਬਾਕੀ ਹੁਣ ਸਪਰੇਅ ਲੱਗਿਆ ਕਰਨ ਸੁੰਡੀ ਦੀ, ਹਜੇ ਤਾਂ ਥੋੜ੍ਹੀ ਥੋੜ੍ਹੀ ਉਹਦੀ ਹੈ, ਕਿਉਂਕਿ ਮੀਂਹ ਕਰਕੇ ਹੁਣ ਥੋੜ੍ਹਾ ਜਿਹਾ ਬਚਾਅ ਹੋ ਗਿਆ, ਰੁਕ ਗਈ, ਨਹੀਂ ਤਾਂ ਇਹਨੇ ਬਹੁਤ ਜ਼ਿਆਦਾ ਵੱਧ ਜਾਣਾ ਤਾ। ਬਾਕੀ ਹੁਣ ਸਪਰੇਅ ਨੇ ਪੂਰਾ ਅਸਰ ਕਰ ਦੇਣਾ ਆਪਣਾ। ਮੱਕੀ ਵਧੀਆ ਤੁਰੀ ਵੀ ਆ, ਵਿੱਚ ਗੰਨਾ ਵੀ ਬਹੁਤ ਜੰਮਦਾ। ਬਾਕੀ ਐਨ ਸਾਈਡ ਸਾਈਡ ਕਰ ਦੇਣੀ ਆਪਾਂ ਨੇ, ਨਲਾ ਦੇਣੀ ਐਨ ਚੰਗੀ ਤਰ੍ਹਾਂ। ਬਾਕੀ ਹੁਣ ਦਿਨ ਵੀ ਬਾਈ ਕੰਮ ਜਿਹੇ ਵਾਲੇ ਹੀ ਆ, ਜੀ ਲੱਗਦਾ ਕੰਮ ਕਰਨ ਨੂੰ, ਠੰਡਾ ਜਿਹਾ ਮੌਸਮ ਆ, ਨਾ ਬਹੁਤੀ ਧੁੱਪ ਆ ਨਾ ਬਹੁਤੀ ਛਾਂ ਆ, ਦਿਨ ਵਧੀਆ ਲੱਗਦੇ ਆ। ਤੇ ਕਣਕਾਂ ਦਿਨਾਂ 'ਚ ਰੰਗ ਬਦਲ ਰਹੀਆਂ ਮਾਰੋ ਮਾਰ। ਇੱਧਰ ਪੱਤੇ ਆਪਣੇ ਹਰੇ ਹੋ ਰਹੇ ਆ ਬੂਟੇ, ਤੇ ਥੱਲੇ ਵਾਲੀ ਸਾਈਡ ਪੀਲਾ ਬਹੁਤ ਸੋਹਣਾ ਲੱਗਦਾ ਖੇਤਾਂ ਦਾ ਵਿਊ ਹੁਣ ਨਾਲੇ ਦਿਨਾਂ 'ਚ। ਬਾਕੀ ਮੀਂਹ ਕਰਕੇ ਮੌਸਮ ਵੀ ਸਾਫ਼ ਹੋਇਆ ਵਾ, ਨਿਖਰਿਆ ਹੋਇਆ, ਨੀਲੇ ਨੀਲੇ ਬੱਦਲ ਹੋਏ ਪਏ ਆ।
ਬੁਲਾਉਣੇ ਤੇਰੀ ਸਤਿ ਸ੍ਰੀ ਅਕਾਲ। ਲਓ ਜੀ, ਸਨੀ ਕੋਲ ਆਏ ਤੇ ਬਾਕੀ ਬਈ ਕੰਮ ਜਿਹਾ ਬਿੱਲੇ ਆਇਆ ਤਾ, ਤੇ ਸਨੀ ਕਹਿੰਦਾ ਚੱਲ ਗੇੜਾ ਮਾਰ ਜੀ। ਬਾਕੀ ਬਕਸ ਫਰੇਮਾਂ ਫਰੂਮਾਂ ਲਾਈਆਂ, ਬਕਸਾ ਬਾਈ ਨੇ ਹੋਰ ਤੇ ਬਣਵਾਇਆ ਪਤਾ, ਤੇ ਫਰੇਮਾਂ ਲਾਈਆਂ, ਛੇ ਬੇਸਾਂ ਵਾਲਾ ਬਕਸਾ ਇਹ, ਦੋ ਥੱਲੇ ਆ, ਥੱਲੇ ਪੈਪ ਪਾਏ ਪਏ ਆ ਚਾਰ ਨੂੰ ਤੇ ਦੋ ਨੂੰ ਉਹ ਆ ਮੂਹਰੇ। ਇਹਦੇ 'ਚ ਫੋਟੋ ਰਹਿ ਗਈ ਤੇ ਆਹ ਤਿਆਰ ਕਰਿਆ ਇਹਨੇ ਨਵਾਂ ਹੁਣ, ਆਹ ਕੱਪੜਾ ਵੀ ਨਵਾਂ ਮੰਗਾਇਆ ਤੇ ਉੱਪਰ ਉਹ ਛਤਰੀ ਦਾ ਕੱਪੜਾ ਵੀ ਨਵਾਂ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਫੌਜੀਆਂ ਵਾਲਾ। ਤੇ ਇਹ ਜੀ ਇੱਕ ਦੋ ਫਰਕ ਚੀਜ਼ਾਂ ਦਾ ਕਰਿਆ ਉਹ, ਬਾਕੀ ਤੁਹਾਨੂੰ ਸਨੀ ਤੇ ਪਿੱਛੋਂ ਪੁੱਛਦੇ ਆ ਵੀ ਕਿਆ ਕਿਆ ਕਰਿਆ ਫਰਕ। ਹਾਂ ਮੁੰਡਿਆ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ?
ਵਧੀਆ ਐਨ, ਤੂੰ ਸੁਣਾ?
ਹੋਰ ਫਿਰ ਕਿਵੇਂ ਚੱਲਦਾ ਕੰਮ ਕਾਰ?
ਐਨ ਵਧੀਆ। ਵਧੀਆ ਐਨ।
ਕਿਰਪਾ ਪੂਰੀ ਮਾਲਕ ਦੀ।
ਹੋਰ ਹੋਰ।
ਚੱਲ ਵਧੀਆ, ਖਿੱਚ ਕੇ ਰੱਖ। ਬਹੁਤ ਦਿਨਾਂ ਬਾਅਦ ਮਿਲਿਆ ਹੈ ਅੰਮ੍ਰਿਤਸਰ ਤੇ ਬਾਅਦ, ਅੰਮ੍ਰਿਤਸਰ ਤੇ ਬਾਅਦ ਇੱਕ ਵਾਰੀ ਮਿਲੇ ਬਸ।
ਹਾਂ ਹਾਂ, ਖਾਸੇ ਦਿਨ ਹੋ ਗਏ
ਤੇ ਬੈਂਫਰ ਤਿਆਰ ਕਰਨ ਲੱਗਿਆ ਹੈ,
ਯਾਰ, ਇਹਦੇ ਬਹੁਤ ਕੰਮ ਪਿਆ ਇਹਦਾ।
ਇਹ ਦੇਣਾ ਕਾ ਤਾਂ ਇੱਕ ਤਰੀਕ ਨੂੰ। ਚੱਲ ਕੋਈ ਨੀ, ਆਰਾਮ ਨਾਲ ਕਰਦੇ ਤਸੱਲੀ।
ਉਹ ਯਾਰ ਇਹਨੇ ਟਾਈਮ ਲਵਾਤਾ, ਇਹਨੇ ਟਾਈਮ ਲਵਾਤਾ ਇਹਦਾ ਯਾਰ, ਗੱਬੇ ਤੇ ਸ਼ੇਰ ਜਿਹਾ ਨਿਕਲਦਾ ਕਰਨਾ
ਕਾਹਤੇ ਕਾਹਤੇ? ਉਹ ਦੂਆ ਬਣਾਉਣਾ ਲੋਗੋ ਵਾਲਾ, ਉਹ ਕਿੱਥੇ ਆ?
ਲੋਗੋ ਜਿਹਾ। ਹਾਂ, ਉਹ ਲਿਆਂਦਾ ਸਾਰਾ ਕੁਛ।
ਮੋਟਰ ਲਾ ਕੇ ਉਹ ਜੂ,
ਹਾਂ, ਕੱਲ੍ਹ ਨੂੰ ਤੋਂ ਉਹ ਕਿਸੇ ਦਾ
ਉਹ ਲੈ ਫੜ, ਆ ਲੈ ਲਾ ਪਲੱਗ ਤਾਰ ਤੇ।
ਮੈਂ ਕਿਤੇ ਜੂ ਵੀ ਲਾਉਣ ਲੱਗ ਗਿਆ।
ਕਾਹਤੇ ਆ ਲੱਗਿਆ ਰਹਿਣ ਦੇ,
ਉਹ ਕੱਢਦੇ, ਉਹ ਮੈਂ ਲਾਤੀ ਤਾਰ ਉਹਦੀ ਨਿਕਲੀ ਜਾਂਦੀ
ਉਹ
ਟਾਈਮ ਹੀ ਤਾਂ ਉੱਧਰ ਕਰਨਾ ਕੰਮ।
ਮੈਂ ਕਿਤੇ
ਦੂਏ ਨੇੜੇ ਡੈਕਸਾ ਚਲਾਉਣਾ।
ਠੀਕ ਹੈ।
ਮੈਂ ਕਿਤੇ ਜੂ ਜਿਹਾ ਲਾਉਣ ਲੱਗ ਗਿਆ ਹੁਣ ਕੰਮ,
ਨਾ ਦੂਰ ਤਾਂ
ਪਰ ਇਹੀ ਨਹੀਂ ਲੋਟ ਆਉਂਦੇ ਕੰਮ ਪਹਿਲਾਂ ਜੂ ਵਾਲਾ ਤਾਂ।
ਉਹ ਤਾਂ ਕਿਸੇ ਦਾ ਮੰਗਾਇਆ ਹੋਇਆ, ਫਿੱਟ ਕਰਾਉਣਾ ਬਸ।
ਠੀਕ ਆ ਠੀਕ ਆ। ਚਲ ਆ ਨਬੇੜ ਫਿਰ, ਮਾੜਾ ਦਿਖਾ ਲਾਈਟਾਂ ਲੂਟਾਂ ਚ ਕਿਆ ਬਦਲਿਆ ਅੱਜ?
ਕੁਛ ਵੀ ਨਹੀਂ ਬਦਲਿਆ, ਬਸ ਉਹੀ ਕੁਛ ਆ ਸਾਰਾ।
ਬਦਲਿਆ ਵਿਆ
ਕਿਆ ਬਦਲਿਆ?
ਹੈਗਾ, ਆ ਜਾ ਦੇਖ ਲੈਂਦੇ। ਬਾਕੀ ਹੁਣ ਗ੍ਰਾਈਂਡਰ ਦੀ ਸਫਾਈ ਸਫੂਈ ਕਰਕੇ ਬਈ ਪ੍ਰੋਪਰ ਕੰਮ ਕਰਦਾ ਇਹ। ਤੇ ਆਪਾਂ ਮਾੜਾ ਚੱਲ ਇਹਨੂੰ ਕਹਿਣਾ ਨਹੀਂ ਹੈਗਾ, ਬਸ ਇਹਦੇ ਇਹਦੇ ਜਿੱਕਣਾ ਹੁਣ ਉੱਪਰਲੀ ਸਾਈਡ ਆ ਉਹਦੇ ਹੱਥ ਫੇਰਦੇ ਨੇ ਤੇ ਉੱਕਣਾ ਹੀ ਅੱਤੜਾਂ ਪਈਆਂ ਸਾਰੀਆਂ। ਕੱਪੜਾ ਇਹਦੇ ਇਹਦੇ ਅੰਦਰ ਲੁੱਕ ਗਿਆ ਹਜੇ ਤਾਂ, ਫਰੇਮ ਦੇ ਵਿੱਚ ਵਾਲੀ ਸਾਈਡ ਦੇਖ ਤੂੰ ਕਿੱਕਣਾ ਲਾਇਆ ਹੋਇਆ। ਫਰਕ ਆ ਬਈ, ਮੇਨ ਕੰਮ ਹੱਥ ਦੀ ਸਫਾਈ ਚਾਹੀਦੀ ਕੰਮ 'ਚ। ਉਹ ਤੇ ਉੱਪਰ ਦੇਖ ਲਓ ਸਫਾਈ ਕਿਸਮ ਚੈੱਕ ਕਰ ਲਓ। ਕੰਮ ਇਹ ਰੀਝਾਂ ਨਾਲ ਕਰਦਾ, ਬੇਸ਼ੱਕ ਇੱਕ ਦੋ ਦਿਨ ਲੇਟ ਹੋ ਜਾਵੇ, ਕੰਮ ਰੀਝਾਂ ਵਾਲਾ ਇਹਦਾ ਪੂਰਾ। ਤੇ ਬਾਕੀ ਜੇ ਬਾਈ ਕਿਸੇ ਹੋਰ ਨੇ ਕਰਾਉਣਾ ਹੋਇਆ, ਨਵਾਂ ਵੀਰ ਕੋਈ ਵੀਡੀਓ ਦੇਖਦਾ ਤਾਂ ਕੰਟੈਕਟ ਨੰਬਰ ਵੀ ਹੈਗੇ ਇਹਦੇ, ਕੰਟੈਕਟ ਕਰ ਸਕਦੇ ਹੋ। ਸੰਨੀ ਰਾਮਗੜ੍ਹੀਆ I D ਵੀ ਆ। ਹਾਂ ਹੋ ਗਈ ਓਕੇ। ਚੱਲ ਆ ਲਾਈਟਾਂ ਲੂਟਾਂ ਤਾਂ ਬਾਲ ਕੇ ਦਿਖਾ। ਆ ਸਪੀਕਰ ਕਹਿਣਾ ਮੈਂ, ਆਹ ਕੰਮ ਬੜਾ ਵਧੀਆ ਕਰਿਆ ਯਾਰ।
ਇਹ ਚੇਂਜ ਕਰਤਾ ਹੁਣ।
ਆਹ ਦੇਖੋ ਸੁੱਚਾਂ
ਦੋ ਚੀਜ਼ਾਂ ਚੇਂਜ ਕਰੀਆਂ, ਦੱਸ ਕਿਆ?
ਦੋ ਗਿਆ, ਮਨ ਤਾਂ ਇੱਕੇ ਦਿਖਦੇ, ਮਨ ਤਾਂ ਇੱਕ ਆ ਸਪੀਕਰ ਦਿਖਦੇ ਆ।
ਇੱਕ ਤਾਂ ਕੱਪੜਾ ਦੇਖ, ਇੱਕ ਇਹ ਆ, ਇੱਕ ਉਹ ਦੇਖ ਪਿੱਛੇ ਜਿਹੜਾ।
ਹਾਂ, ਇੱਕ ਆਹ ਕੱਪੜਾ ਲਿਆਂਦਾ, ਇਹ ਨਵਾਂ ਲਿਆਂਦਾ
ਇਹ ਨਵਾਂ, ਇਹ ਤੇ ਬਾਅਦ ਇੱਕ ਹੋਰ ਆ, ਸੀਣਾ ਦਿੱਤੀਆਂ ਹੋਈਆਂ ਮਰਾਉਣੀਆਂ
ਕੱਪੜੇ ਨੂੰ ਹੈ ਬਾਈ ਤੇ ਹੀ ਉੱਥੇ ਲੁਧਿਆਣੇ।
ਉੱਥੇ।
ਤੇ ਬਾਕੀ ਆਹ ਫੌਜੀਆਂ ਵਾਲਾ ਆਹ ਬਹੁਤ ਸੋਹਣਾ ਲੱਗਦਾ ਯਾਰ।
ਕਿਹੜਾ?
ਆਹ ਇਹਦੇ ਪਰ ਲਾਇਆ ਜਿਹੜਾ ਜਿਹੜਾ ਆਪਾਂ ਉਦਣ ਲੈਣ ਲੱਗੇ ਤੇ ਇਹਦੇ ਪਰ ਲਾਇਆ ਆਹ, ਇਹਦੇ ਪਰ, ਇਹਦੇ ਪਰ ਆਹ।
ਆਹਾ ਆ ਤਾਂ ਆਹਾ ਹਾਂ, ਇਹ ਤਾਂ ਪਿਆ ਹੀ ਤਾਂ ਉਦਣ ਦਾ।
ਹਾਂ, ਇਹ ਵੀ ਘੈਂਟ ਲੱਗਦਾ ਤੇਰਾ। ਇਹ ਲਿਆਂਦਾ ਤਾਂ ਆਪਾਂ ਨੇ, ਆਹ ਉਹ ਥੋੜਾ ਜਿਹਾ ਲਿਆਂਦਾ ਤਾ ਨਾ।
ਥੋੜਾ ਜਿਹਾ ਇੱਕ ਇੱਕ ਮੀਟਰ ਲਿਆਂਦਾ ਤਾਂ, ਇੱਕ ਡੇਢ ਮੀਟਰ।
ਹਾਂ, ਤੇ ਆਹ ਫੋਟੋ ਰਹਿ ਗਈ ਹੈ ਵਿੱਚ।
ਫੋਟੋ ਰਹਿ ਗਈਆਂ, ਫੋਟੋਆਂ ਪਈਆਂ ਜਮਾ ਨਾ, ਉਰੇ ਜਾਲੀ ਓ ਲੱਗਣੀ ਆ।
ਉਰੇ ਤਾਂ ਨਹੀਂ ਫਰੇਮ ਲਾਉਣੀ ਸਪੀਕਰਾਂ ਨੂੰ
ਡੈਕ ਦੇਖ ਪਹਿਲਾਂ, ਥੱਲੇ ਡੈਕ ਦਿਖਾ ਹੁਣ, ਦੇਖ ਕਿੱਥੇ ਤੱਕ ਗਿਆ।
ਕਾਹਤੇ? ਇਹ ਹੋਰ ਲਾਤਾ ਹੈਂ, ਚੇਂਜ ਕਰਤਾ।
ਹਾਂ ਨਾ, ਡੈਕ ਇਹੀ ਦਾ ਪਹਿਲਾਂ।
ਹਾਂ, ਤੇ ਵੱਜਦਾ ਹੁਣ ਉੱਕਣਾ।
ਹਾਂ, ਉਹ ਤਾਂ ਡੈਕ ਇਹੀ ਤਾਂ ਪਹਿਲੀ ਨਾਲ ਲੱਗਿਆ ਵਾ।
ਅੱਛਾ, ਪਹਿਲਾਂ ਹੀ ਤਾਂ ਐਡਾ ਬੜਾ ਯਾਰ।
ਡੈਕ ਨਵਾਂ ਜਾਣੀ ਕਿ ਲਿਆਂਦਾ ਸਾਰਾ ਹੀ, ਤੇਰੇ ਵਾਲੇ ਨਾਲੋਂ ਤੇਰੇ ਵਾਲੇ ਨਾਲੋਂ ਦੂਆ ਇਹ।
ਉਹ ਬਾਈ ਨੇ ਲਾਇਆ, ਲਖਿਆਣ ਨੇ ਲਾਇਆ, ਲਖਿਆਣ ਨੇ ਲਾਇਆ ਬਈ।
ਹੂੰ
ਇਹ ਆਪਣੇ ਨੇ ਬੜਾ ਹੈ ਡੈਕ। ਬਾਕੀ ਬਹੁਤ ਸੋਹਣਾ ਲੱਗਦਾ ਟਰੈਕਟਰ ਇਹ ਵੀ। ਫੋਟੋ ਪਿੱਛੇ ਫੋਟੋ ਕਿਹੜੀ ਲਾਉਣੀ?
ਹੈਂ, ਫੋਟੋ ਪਿੱਛੇ ਉਹਦੀ ਲਾਉਣੀ ਆ ਬਾਬਾ ਦੀਪ ਸਿੰਘ ਦੀ।
ਠੀਕ ਆ, ਠੀਕ ਆ ਬਾਈ।
ਬਾਬਾ ਦੀਪ ਸਿੰਘ ਦੀ ਬਹੁਤ।
ਇਹਦਾ ਤਾਂ ਕੰਮ ਫਾਈਨਲ ਆ ਉੱਪਰ ਪਿੱਛੇ
ਹਾਂ ਬਾ ਉਹ ਰਹਿ ਗਿਆ, ਉਹੀ ਕੰਮ ਰਹਿੰਦਾ।
ਬੈਂਫਰ ਰਹਿ ਗਿਆ ਹੈ।
ਹੂੰ
ਬੈਂਫਰ ਕਰੂੰਗਾ ਕੋਈ ਨਵਾਂ ਕੁਛ?
ਬੈਂਪਰ ਬਾ ਉਹੀ ਆ ਜਿਵੇਂ ਤੈਨੂੰ ਪਤਾ ਹੀ ਆ,
ਨਹੀਂ, ਨਵਾਂ ਕੋਈ ਕੱਢ ਦੇ ਸਾਪਾਂ।
ਜਿਵੇਂ ਤੇਰੀ ਦੱਦ ਵੱਡੀ ਆ।
ਬਾਈ ਕਹਿੰਦੇ ਤੇ ਉਹਦਾ ਬੈਂਫਰ ਵਾਲੇ ਦਾ ਵੀ ਫੋਨ ਆਇਆ ਤਾ, ਕਹਿੰਦਾ ਯਾਰ ਇੱਕ ਅਸੀਂ ਕਰਾਉਣਾ, ਕਹਿੰਦਾ ਤੂੰ ਸਾਈਡਾਂ ਵਾਲੇ ਫਰਮੇ ਚੇਂਜ ਕਰਾ ਦੇ।
ਹੂੰ
ਮੈਂ ਕਿਹਾ ਕੋਈ ਨਹੀਂ ਬਾਈ, ਅਸੀਂ ਕਰ ਦੇਣੇ। ਜਾਣਾ ਫਿਰ ਆਪਾਂ ਨੇ ਤੇਰਾਂ ਤਰੀਕ ਨੂੰ ਵਿਸਾਖੀ ਨੂੰ ਲੈ ਕੇ ਆਉਂਗਾ।
ਜਾਣੀ ਕੋਈ ਨੀ।
ਨਾਲੇ ਆਹ ਇੱਕ ਦੋ ਚੀਜ਼ਾਂ ਆਪਾਂ ਕਰ ਲਈਏ, ਦੇਖਦੇ ਆਂ ਬਾਹਰ ਵੀ ਲਾਏ ਦਈਏ ਯਾਰ। ਮੈਂ ਤਾਂ ਕਹਿੰਦਾ ਚਲਾਈ ਇਹਨੂੰ। ਕਿਹੜੀ ਇਹ ਮਲਟੀ ਕਲਰ
ਦੂਈ ਆ, ਸਿੰਪਲ ਆ।
ਚੱਲੀ ਤਾਂ ਨਹੀਂ,
ਚੱਲ ਵੀ ਚੱਲੀ ਆ,
ਚੱਲੀ ਦੀ ਯਾਰ, ਚਿੱਟੀ ਆ।
ਚਿੱਟੀ ਨਹੀਂ ਹੈਗੀ,
ਉਹ ਦੇਖ ਲਾਈਟਾਂ ਬਲਦੀਆਂ ਯਾਰ।
ਉਧਰ ਮੋਬਾਈਲ ਪਰ ਤੇ ਹੋ ਗਈ
ਬਾਕੀ ਪੈਂਤੀ ਗਿਆਰਾਂ ਇਹ ਤਿਆਰ ਹੋਣ ਨੂੰ ਆਇਆ ਹੋਇਆ ਬਾਈ। ਬਹੁਤ ਸੋਹਣਾ ਤਿਆਰ ਕਰਿਆ ਇਹ ਵੀ। ਹੁਣ ਮੁਰਲੀ ਫਰੇਮ ਵੀ, ਉਹ ਮੁਰੇ ਨੀ ਲਾਉਣੀ ਫਰੇਮ, ਮੁਰੇ ਨਹੀਂ ਫਰੇਮ।
ਹੈਂ, ਬਣਾਈ ਹੋਈ ਆ, ਉਹ ਲਾਉਣੀ ਆ।
ਅੱਛਾ, ਮੁਰੇ ਵੀ ਲਾਉਣੀ। ਲਓ ਜੀ, ਰਾਮ ਕੜੀ ਐ। ਅੱਗ ਅੱਗ ਵੀ ਲਾਉਂਦਾ ਪਿੱਛੇ ਐ।
ਅੱਗ ਅੱਗ ਲਾਉਣੀ ਆਹ ਦੇਖ ਯਾਰ, ਇਹਨੂੰ ਤੇਜ਼ ਕਰ ਸਕਦੇ ਆਪਾਂ ਜਿੰਨੀ ਮਰਜ਼ੀ।
ਦਿਖਾਈ ਯਾਰ ਇਹ ਕਿਵੇਂ ਦੀ ਹੁੰਦੀ ਹੈ, ਕਿਆ ਸਿਸਟਮ ਹੁੰਦਾ? ਅੱਛਾ, ਇਹ ਨਾਰਮਲ। ਅੱਛਾ, ਇਹ ਸਪੀਡ ਸਾਰੀ ਵੀ ਉਰੇ ਸੈਟਿੰਗ ਹੈ।
ਹੂੰ
ਹੁਣ ਜੇ ਇਹਨੂੰ ਬੰਦ ਕਰ ਦਈਏ ਫੋਨ ਨੂੰ,
ਦੇਖ ਹੋ ਗਈ ਤੇ ਫੋਨ ਬੰਦ ਕਰ ਦੇ ਲੈ।
ਵਾਈਫਾਈ ਕਨੈਕਟ ਚਾਹੀਦਾ ਪਰ।
ਲੈ ਦੱਸ ਤਾਂ ਹੁਣ ਬੰਦ ਆ।
ਅੱਛਾ, ਵੀ ਹੁਣ
ਵਾਈਫਾਈ ਆਫ ਕਰਦੇ ਚਾਹੇ, ਪਤਾ ਕਈ ਵਾਰੀ ਰੁਕ ਜਾਂਦੀ ਆ ਇਹ, ਜਾਂ ਵਾਈਫਾਈ ਫੋਨ ਹੋ ਕਈ ਵਾਰੀ ਇਹ ਆਪਣੇ ਆਪ ਛੱਡ ਜਾਂਦੀ ਆ, ਤਾਂ ਵਾਈਫਾਈ ਫੇਰ ਕਨੈਕਟ ਕਰਨਾ ਪੈਂਦਾ ਨਾਲ।
ਵੀ ਕਨੈਕਟ, ਹਾਂ ਠੀਕ ਹੈ, ਠੀਕ ਹੈ। ਸੋਹਣੀ ਲੱਗਦੀ ਯਾਰ, ਆਪਾਂ ਵੀ ਲਾ ਦੇਣੀ ਸਨੀ, ਲੈ ਕੇ ਆਉਣੇ ਜਾ ਕੇ ਫਿਰ।
ਹੁਣ ਕਿੱਦਣ ਲਿਆਵਾਂ ਮੈਂ ਆਪਣਾ?
ਜਾਂ ਮਰਜ਼ੀ ਲੈ ਆਈ।
ਜਾ ਕੰਮ ਨਾ ਕਰ, ਜਦ ਮਰਜੀ ਤੂੰ ਵਿਹਲਾ ਦੱਸ ਕਰਦਾ। ਇਹਦੇ ਬਾਅਦ ਕੀ ਕਰਨਾ ਹੁਣ?
ਉਹ ਬਾਅਦ ਕਰਨਾ ਬਹੁਤ ਕੁਛ।
ਹੂੰ, ਉਹੀ ਮਰੀ ਜਾਂਦਾ।
ਦੇਖ ਜੇ ਇੰਨੀ ਤੇਜ਼ ਕਰ ਦਵਾਂ ਆਰਾਮ ਵਧੀਆ ਸਹੀ ਲੱਗੂਗਾ ਮੈਂ ਐ ਜੇ
ਇੱਕ ਟ੍ਰੇਨ ਨਾਲੋਂ ਯਾਰ ਤੇ ਚੱਲਦਾ।
ਨਾ ਪਤਾ ਲੱਗਣਾ ਕਿਸੇ ਨੂੰ ਵੀ ਕਿਆ ਲਿਖਿਆ ਹੋਇਆ।
ਇਹਦੀ ਸਾਲ ਦੀ ਗਾਰੰਟੀ ਆ?
ਹਾਂ,
ਇਹ ਕਿੰਨੇ ਦੀ ਪੈਂਦੀ ਹੈ ਜੇ ਬਾਈ ਕਿਸੇ ਨੇ ਲੈਣੀ ਹੋਵੇ?
ਕੋਈ ਪੰਤਾਲੀ ਸੌ ਪੰਜ ਹਜ਼ਾਰ ਦੇ ਵਿੱਚ ਵਿੱਚ ਹੈ।
ਅਹ ਨੀਲੇ ਲਾਲ ਵਾਲੀ
ਇਹ ਇਹ ਸਸਤੀ ਆ, ਇਹ ਉਹੀ ਪੈਂਤੀ ਕੁ ਸੌ ਦੀ ਪੈ ਜਾਂਦੀ।
ਇਹ ਪੈਂਤੀ ਸੌ ਦੀ ਆ ਇਹ ਬਾਈ, ਪੈਂਤੀ ਸੌ ਦੀ ਪੈਂਦੀ ਹੈ। ਜੇ ਮਲਟੀ ਕਲਰ ਲੈਣੀ ਆ, ਉਹ ਪੰਜ ਹਜ਼ਾਰ ਦੀ ਪੈਂਦੀ ਆ। ਤੇ ਜੇ ਬਾਕੀ ਜੇ ਕਿਸੇ ਵੀਰ ਭਰਾ ਨੇ ਲੈਣੀ ਹੋਈ ਤਾਂ ਕੰਟੈਕਟ ਕਰ ਲਿਓ ਮੁੰਡੇ ਨਾਲ, ਉਹ ਨੰਬਰ ਵੀ ਆ।
ਸਾਈਡਾਂ ਵਾਲੀਆਂ ਸੱਪਣੀਆਂ ਜਿਹੀਆਂ ਤੇਜ਼ ਕਰਾਂ, ਦੇਖੋ ਕਿੰਨੀਆਂ ਤੇਜ਼ ਹੋ ਜਾਂਦੀਆਂ।
ਅੱਛਾ, ਉਹ ਅਲੱਗ ਤੇ ਹੋ ਜਾਂਦੀਆਂ।
ਹਾਂ।
ਠੀਕ ਆ, ਠੀਕ ਆ।
ਹੂੰ।
ਹਾਂ, ਛੋਟੀਆਂ ਹੋ ਜਾਂਦੀਆਂ ਤੇ।
ਇਹ ਕੱਲੀ ਲੈ ਕੱਲੀ ਲੈਣ ਰੱਖਣੀ।